ਪਹਿਲੇ ਸੈਮੀਫਾਈਨਲ ਦੀ ਰੇਡ, ਬਿੱਕਾ ਭਗਵਾਨ ਆ ਗਿਆ।
ਲਓ ਬਿੱਕਾ ਭਗਵਾਨ ਆ ਕਹਿੰਦੇ ਪਹਿਲੇ ਸੈਮੀ ਦੀ ਕਬੱਡੀ ਪਾ ਰਿਹਾ। ਐਨ ਕਹਿੰਦੇ ਮੇਲਾ ਚੋਟੀ ਦਾ, ਗਾਂਧੀ ਵਰਗੇ, ਰਫੀ ਵਰਗੇ ਕਹਿੰਦੇ ਗੱਭਰੂ ਤਿਆਰ ਬਰ ਤਿਆਰ ਨੇ। ਆ ਜੌੜਾ ਵਾਲਾ ਗੋਗੋ ਚਿੰਬੜ ਗਿਆ। ਇਹ ਮੁੰਡੇ ਦਾ ਸਨਮਾਨ ਟਾਂਡੇ ਦੇ ਵਿੱਚ।
ਇਹ ਗੋਪੀ ਰੰਗੀਲੇ ਦਾ ਪੇਂਡੂ ਏ। ਜਦੋਂ ਟਾਂਡੇ ਬਾਈ ਜਾਂ ਤੂੰ ਸੜਕ ਤੋਂ ਸਿੱਧੀ ਸੜਕ ਜਾਂਦੀ ਏ, ਇੱਕ ਧੋਬੀਆਂ ਨੂੰ ਨਿਕਲਦੀ ਏ। ਇਹ ਨੌਜਵਾਨ ਕਹਿੰਦੇ ਗੋਪੀ ਰੰਗੀਲੇ ਦਾ ਪੇਂਡੂ ਜੱਫਾ ਭਰ ਗਿਆ। ਆਹ ਮੁੰਡੇ ਦਾ ਧੋਏ ਪੱਤਣ ਤੋਂ ਸਿੱਧੀ ਸੜਕ, ਜਿਹੜੇ ਝੰਡਾ ਲਵਾਣਾ ਰਾਜੂ ਵੇਲਾ ਸਿੱਧਰਾ ਹਰਚੋਵਾਲ। ਇਹ ਆ ਕਰਨ ਮਾਝੇ ਵਾਲੇ ਦੀ ਮਾਝੇ ਨਾਲ ਟੱਕਰ ਹੋ ਗਈ, ਜੱਗੂ ਦਾ ਜੱਫਾ ਭਰ ਗਿਆ ਤੇ ਮਨਪ੍ਰੀਤ ਨੇ ਇਸ਼ਾਰਾ ਕਰ ਦਿੱਤਾ। ਇਹ ਪੁਆਇੰਟ ਮਨਪ੍ਰੀਤ ਕਿਹੜਾ ਰੇਡਰ ਦੇ ਖਾਤੇ ਜੁੜਾ ਹੈ। ਇਹ ਗੁੱਜਰ ਭਾਈਚਾਰੇ ਦਾ ਨੌਜਵਾਨ ਹੈ। ਗੁੱਜਰ ਬਰਾਦਰੀ ਦੇ ਜ਼ਿਆਦਾ ਨਾਂ ਅਬਦੁੱਲਾ, ਫਰਿਆਦ ਅਲੀ, ਕਦੇ ਸੁਲਤਾਨ ਤੇ ਕਦੇ ਮੁਲਤਾਨ। ਉਹਨਾਂ ਨੇ ਵੀ ਕਬੱਡੀ ਕਹਿੰਦੇ ਵੱਡੀ ਕੀਤੀ ਹੋਈ ਹੈ ਕਬੱਡੀ ਦੇ ਵਿੱਚ। ਇਹ ਅਬਦੁੱਲਾ, DAV college Jalandhar ਦੀ ਟੀਮ, ਪ੍ਰੋਫੈਸਰ ਗੋਪਾਲ ਸਿੰਘ ਦੀ ਟੀਮ ਖੇਡਦੀ, ਵੱਡੀ ਟੀਮ ਬਣਦੀ ਹੈ। ਚਾਰਾਂ ਦੇ ਉੱਤੇ ਰਫੀ, ਆਹ ਮੁੰਡਾ ਵੀ ਗੁੱਜਰਾਂ ਦਾ, ਨਹੀਂ ਜੱਫਾ ਲਾ ਸਕਿਆ, ਪਰ ਪੁਆਇੰਟ DAV college Jalandhar ਦੀ ਟੀਮ ਦੇ ਖਾਤੇ ਜੁੜ ਗਿਆ। ਆਹ ਮੁੰਡੇ ਦਾ ਕਾਕਮਾਈ ਪਿੰਡ, ਕਦੇ ਬਿੱਲੂ ਗੁਰਾਂ ਦੇ ਚਰਚੇ ਹੋਏ ਨੇ, ਵੱਡੇ ਚਰਚੇ ਹੁੰਦੇ ਨੇ, ਹੈਪੀ ਗੁਰਾਂ ਦਾ ਪਿੰਡ। ਹਾਂਜੀ, ਕੈਰੀ ਹੋਤੀ।
ਉਧਰ 65 ਕਿਲੋਗ੍ਰਾਮ ਦਾ ਭਾਰ ਵਰਗ ਦਾ ਸਰਵੋਤਮ ਜਾਫੀ ਭੋਲੂ, ਭੋਲੂ ਘੁਮਿਆਰੇ ਵਾਲਾ। ਪੰਜ ਟੱਚ ਲਾਏ ਐ ਤੇ ਚਾਰ ਜੱਫੇ ਲਾਏ ਐ। ਭੋਲੂ ਘੁਮਿਆਰੇ ਵਾਲਾ ਅੱਜ ਦਾ ਬੈਸਟ ਜਾਫੀ ਹੈ। 5100 ਰੁਪਈਆ ਆਪਾਂ ਕਮਲ ਭਾਜੀ ਨਾਲ ਹੋ ਕੇ ਜ਼ਰੂਰ ਦਈਏ, ਸੋਨੂ ਭਾਜੀ ਤੇ ਠਾਕਰ ਸੁਰਮ ਜੀ। ਮਾਨ ਸਨਮਾਨ ਕੀਤਾ ਜਾ ਰਿਹਾ ਭੋਲੂ ਘੁਮਿਆਰੇ ਵਾਲੇ ਦਾ। ਤੇ ਬੈਸਟ ਰੇਡਰ ਕੌਣ ਹੈ ਜੀ? ਆਕਾਸ਼ ਅਸ਼ਕ ਅਲੀ।
ਲਾਲਪੁਰੀਆ ਬੱਗਿਆ। ਬੱਗਾ ਲਾਲਪੁਰੀਆ, ਇੱਕ ਮਿੰਟ ਦੇ ਜਰਾ।
ਇੱਕ ਮਿੰਟ ਦੇ ਦੀ ਬਸ। ਆਸ਼ਕ ਅਲੀ ਅੱਜ ਦੇ ਮੇਲੇ ਦਾ ਜਿਹੜਾ 65 ਕਿਲੋਗ੍ਰਾਮ ਵਰਗ ਦਾ ਉਹ ਸਰਵੋਤਮ ਰੇਡਰ ਰਿਹਾ। ਮਾਨ ਸਨਮਾਨ ਵੀ ਜਿਹੜਾ ਪ੍ਰਾਈਜ਼ ਮਨੀ ਵੀ ਜ਼ਰੂਰ ਦੇ ਦਈਏ ਆਪਾਂ, ਦੇ ਦਈਏ। ਠੀਕ ਹੈ ਜੀ, ਓਵਰ ਟੂ ਗਰਾਊਂਡ।
ਲਓ ਸਾਹਮਣੇ ਖੇਡ ਲਾ ਦੇ ਕਰਨ ਕਿਤੇ ਮੁੰਡੀ ਪਿੰਡ ਦੀ ਧਰਤੀ ਦਾ ਕਦੇ ਕਬੱਡੀ ਪਾ ਰਿਹਾ। ਚਾਰਾਂ ਦੇ ਉੱਤੇ ਕੌਣ ਹੈ? ਆਹ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਦੇ ਆ। ਉਧਰ ਬੁੱਗਾ ਗਰੀਸ, ਆਹ ਮਧੀਮਪੁਰ ਦਲੇਰ ਵਾਲਾ ਰੋਹਿਤ ਪੰਨਰ ਗਰੀਸ, ਤੇ ਟਿੱਕਾ ਮਧੀਮਪੁਰ ਤੇ ਅਮਰ ਮਧੀਮਪੁਰ ਤੇ ਚੰਦਰ ਮੋਹਨ ਹੋਣੀ ਲਾਲਪੁਰੀਆ ਲਾਈਵ ਜੁੜ ਚੁੱਕੇ ਨੇ। ਬੁੱਗਾ ਬੈਠਾ ਗਰੀਸ ਦੀ ਧਰਤੀ ਦੇ।
ਉਧਰ ਕਹਿੰਦੇ ਐਸਡੀਓ ਰਜੀਵ ਭਾਜੀ, ਰਜੀਵ ਭਾਜੀ ਉਹਨਾਂ ਦਾ ਇੱਥੇ ਪੁੱਜਣ ਤੇ ਤਹਿ ਦਿਲੋਂ ਧੰਨਵਾਦ। ਬੀਡੀਓ ਦਫ਼ਤਰ ਤੋਂ ਐਸਡੀਓ ਸਾਹਿਬ ਰਜੀਵ ਭਾਜੀ ਉਹਨਾਂ ਦਾ ਇੱਥੇ ਪੁੱਜਣ ਤੇ ਤਹਿ ਦਿਲੋਂ ਸਤਿਕਾਰ ਹੈ। ਸਾਡੇ ਪ੍ਰੇਮ ਰੰਧਾਵੇ ਵੀ ਵੱਡੀਆਂ ਡਿਊਟੀਆਂ ਦਿੰਦੇ ਨੇ, ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ। ਬਿਲਕੁਲ ਭਾਈ।
ਲਓ ਜੀ, ਮੇਲਾ ਚੋਟੀ ਦਾ ਚੱਲਦਾ ਖੇਡ ਦੇ ਮੈਦਾਨ
ਇਹ ਕੌਣ ਆ ਗਿਆ?
ਗਰਾਂ ਪਰਿਵਾਰ ਦਾ ਪੁੱਤਰ ਕਬੱਡੀ ਪਾਉਣ ਆ ਗਿਆ। ਜਿਹੜੇ ਜਿਹੜੇ ਪਿਆਰ ਕਰਦੇ, ਤਾੜੀ ਤਾਂ ਮਾਰ ਕੇ ਦੱਸੋ ਇੱਕ ਵਾਰੀ। ਔਰ ਨਾਮ ਕਸ਼ੀਰਪੁਰੀਆ, ਗਰਾਂ ਪਰਿਵਾਰ ਦਾ ਪੁੱਤਰ ਕਬੱਡੀ ਪਾ ਰਿਹਾ। ਫਤਿਹਗੜ੍ਹ ਚੂੜੀਆਂ ਦੀ ਟੀਮ ਅੱਜ ਬਣਾਈ ਹੋਈ ਹੈ। ਜੰਜੂਆ ਖੜਾ, ਸਨੀ ਖੜਾ, ਟੱਕਰ ਇੱਕੋ ਜਿਹੀ ਹੈ, ਪਰ ਇੱਕ ਪਾਸੇ ਨਾਮ, ਇਧਰਲੇ ਪਾਸੇ ਨਾਮ, ਨਾਮ, ਨਾਮ।
ਜੰਜੂਆ, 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 ਨਵ ਜੰਜੂਆ।
ਇਹ ਤਾੜੀ ਮਾਰੋ, ਖੁੱਲ ਗਿਆ। ਨੰਬਰ ਜਿਹੜਾ ਕਿ ਫਤਿਹਗੜ੍ਹ ਚੂੜੀਆਂ ਦੀ ਟੀਮ ਦੇ ਖਾਤੇ ਦਾ ਹੈ। ਮੋਨੂ ਸਰਪੰਚ ਸਾਹਿਬ, 27 ਤੇ 28 ਤਰੀਕ ਮੋਨੂ ਸਰਪੰਚ ਸਾਹਿਬ ਵੀ ਪੁੱਜੇ ਹੋਏ ਨੇ ਦੁੱਗਰੀ ਵਾਲੇ। ਧੰਨਵਾਦ, ਲਵਲੀ ਸਟੂਡੀਓ ਦਾ ਵੀ ਬਹੁਤ ਵੱਡਾ ਨਾਮ ਹੈ। ਮੋਨੂ ਸਰਪੰਚ ਦਾ ਵੀ ਵੱਡਾ ਧੰਨਵਾਦ ਹੈ। ਆਏ ਕਹਿੰਦੇ ਅਬਦੁੱਲਾ ਤੇ ਗਾਂਧੀ ਕਹਿੰਦੇ ਹਵੇਲੀਆਂ ਵਾਲਾ ਖੜ ਗਿਆ, ਖਿੱਚ ਭਰ ਦਿੱਤੀ ਏ। ਇਹ ਮੈਚ ਬੜਾ ਚੋਟੀ ਦਾ, ਇਹ ਪੁਆਇੰਟ ਰੇਡਰ ਦੇ ਖਾਤੇ ਦਾ ਹੈ। ਰਾਂਝੇ ਦੀ ਰੇਡ ਤੇ ਗੋਲ ਬੱਬੂ ਦੇ।
ਆਓ ਰਾਂਝਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਕਹਿੰਦੇ ਕਿ ਉਹ ਨਹੀਂ ਸੂਰਮਾ ਹੁੰਦਾ ਜੋ ਗੋਲੀ ਮੂੰਹ ਸੀਨਾ ਧਰਦਾ ਨਹੀਂ। ਮਿਹਨਤ ਕਰੇ ਬਗੈਰ ਬੰਦਾ ਖਿਡਾਰੀ ਬਣਦਾ ਨਹੀਂ। ਡਿੰਪਲਾ ਕੈਦ ਕੱਟੀ ਬਿਨਾਂ ਬੰਦੇ ਕਹਿੰਦੇ ਲੀਡਰ ਬਣਦਾ ਨਹੀਂ। ਪਰ ਜੱਸਾ ਬੱਲੇ ਬੱਲੇ ਕਰਵਾ ਰਿਹਾ। ਰਾਂਝਾ, ਜੱਸਾ, ਰਾਂਝਾ।
ਲਓ ਨੰਬਰ ਮੇਰੇ ਵੀਰ ਰਾਂਝੇ ਦੇ ਹਿੱਸੇ ਜੁੜ ਹੈ।
ਵਾਹ ਵਾਹ ਵਾਹ, ਬੜਾ ਟਿਕਾਣਾ, ਮੇਲਾ ਬਣ ਗਿਆ ਮੇਲਾ।
ਫੌਜੀ
ਸ਼ਰਮਾ ਸਾਹਿਬ, ਮੇਲਾ ਬਣ ਗਿਆ ਆਲੋ ਭੱਟੀ ਦਾ, ਗੱਲਾਂ ਟਿਕਾਣੇ ਲੱਗੀਆਂ ਨੇ।
ਫੌਜੀ ਸਰਜੀਤ ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਮਾਨ ਸਨਮਾਨ ਲੈਣਗੇ। ਅਸ਼ੋਕ ਭਾਜੀ ਮਾਨ ਸਨਮਾਨ ਜਿਹੜਾ ਲੈ ਜਾਓ ਤੇ ਨਾਲ ਸਾਡੇ ਅਸ਼ੋਕ ਭਾਜੀ ਵੀ ਆਪਣਾ ਮਾਨ ਸਨਮਾਨ ਲੈ ਲੈਣਗੇ। ਫੌਜੀ ਸਰਜੀਤ ਉਹਨਾਂ ਵੱਲੋਂ ਕਕਰਾਲੇ ਵਾਲੇ ਵੱਡੇ ਮਾਨ ਸਨਮਾਨ 50,000 ਰੁਪਇਆ ਜਿਹਨਾਂ ਦੇ।
2025 ਵਿੱਚ ਵੀ ਨੁੱਕਰਾ ਘੋੜਾ ਦਿੱਤਾ ਜਾਵੇਗਾ, ਪਰ ਆ ਪਿੱਪਲ ਬਾਗੇ ਵਾਲਾ ਚੱਕ ਬਾਈ ਦੇ ਕਰ
ਬੱਲੇ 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 ਬੱਲੇ, ਬਾਗਿਆਂ ਵਾਲਾ, ਬਾਗਿਆਂ ਵਾਲਾ, ਪਿੱਪਲ, ਪਿੱਪਲ, ਪਿੱਪਲ ਤੇ ਦੂਜੇ ਪਾਸੇ ਹੁੰਦਾ ਸਵਾਰ। ਉਹ ਤਾੜੀ, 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 ਤਾੜੀ।
ਆ ਸ਼ਰਮਾ ਸਾਹਿਬ, ਤਾੜੀ ਤਾਂ ਵੱਜਣੀ ਏ, ਵੱਜਣੀ ਆ। ਮੈਚ ਬਣ ਗਿਆ, ਮੈਚ ਬਣ ਗਿਆ। ਰਤਨ ਸਾਡਾ ਭਰਾ ਬਾਣੀ ਦੀ ਸੇਵਾ ਕਰ ਰਿਹਾ। ਆ ਬੱਗੇ ਪਿੰਡ ਦੇ ਮੰਗੀ ਦਾ ਪੇਂਡੂ ਲੱਭਾ ਕਦੇ ਕਬੱਡੀ ਪਾ ਰਿਹਾ। ਇਸ ਸਾਲ ਯੂਰਪ ਦੇ ਮੈਦਾਨਾਂ 'ਚ ਬੜਾ ਤਕੜਾ ਖੇਡ ਕੇ ਆਇਆ। ਤੇ ਚਾਰਾਂ ਦੇ ਉੱਤੇ ਵੀ ਓਂਕਾਰ ਖੜਾ, ਦੋ ਨੰਬਰ ਤੇ ਭਰਾ ਖੜਾ ਤੇ ਨਾਲ ਸੰਘਵਾਲ ਵਾਲਾ ਮੰਨੂ ਖੜਾ ਵੀ ਕਿਹੜਾ ਜਾਫੀ ਜੱਫਾ ਲਾਉਂਦਾ। ਸੰਦੀਪ ਗਿੱਲ ਆਇਆ ਹੋਇਆ, ਨੰਦ ਮਾਜਰੇ ਬੱਗਿਆ, ਚੱਕ ਮਾਰੀ ਤੇ ਕਰ ਗੱਲ।
ਓ ਮੇਰੇ ਰੱਬਾ, ਲੱਭੂ ਤੇ ਪ੍ਰਭੇ ਦੀ ਟੱਕਰ ਹੈ। ਇਹ ਗਿੱਲ ਪਰਿਵਾਰ ਦਾ ਹੈ। ਇਹ ਰੈਂਕ ਦੇ ਚੱਟੇ ਹੋਏ ਖਿਡਾਰੀਆਂ ਦੀ ਕਹਿੰਦੇ ਗੱਲ ਹੁੰਦੀ ਹੈ। ਬਬਲੂ ਕਾਠੇ ਅਧਿਕਾਰੇ ਵਾਲਾ ਪੱਕੇ ਤੌਰ ਤੇ ਕੈਨੇਡਾ ਰਹਿੰਦਾ ਹੈ ਕਿ ਬਿੱਲੇ ਦੀ ਜੁੱਤੀ ਦੇ ਵਿੱਚ ਤਾਰਾਂ ਮੋਚੀ ਮੇਖਾਂ ਲਾਈ ਜਾਂਦੇ ਨੇ। ਚੰਗੇ ਕੋਚ ਸਿਆਣੇ ਮਾਪੇ ਜੀਣ ਦਾ ਢੰਗ ਸਿਖਾਈ ਜਾਂਦੇ ਨੇ। ਚੰਗੇ ਕੋਚ ਸਿਆਣੇ ਮਾਪੇ ਜੀਣ ਦਾ ਢੰਗ ਸਿਖਾਈ ਜਾਂਦੇ ਨੇ। ਰਣਜੀਤ ਜੰਜੂਆ ਅਰਥੇ ਵਾਲੀਆ ਪੁੱਜਿਆ ਹੋਇਆ ਕਾਲੀ ਸਕੋਰਪੀਓ ਵਾਲਾ। ਸਰਦਾਰ ਬ੍ਰਹਮ ਪ੍ਰਕਾਸ਼ ਜੰਜੂਆ ਜੀ, ਗਗਨ ਕਾਹਲੋਂ ਅਮਰੀਕਾ ਵਾਲਾ ਤੇ ਕਹਿੰਦੇ ਜੱਗੇ ਜੱਗੀ
ਆਏ ਲਾਲ ਰਣਿਆ ਇਧਰਲੇ ਪਾਸੇ ਵੇਖ, ਨੰਬਰ ਨੰਬਰ ਕਹਾਲੇ ਦੀ ਧਰਤੀ ਦਾ ਉਹ ਜੱਫਾ ਭਰ ਗਿਆ। ਸੰਦੀਪ ਗਿੱਲ ਨਿਊਜ਼ੀਲੈਂਡ ਤੇ ਕੁਲਵਿੰਦਰ ਸਿੰਘ ਜੀ ਸਰਪੰਚ ਸਾਹਿਬ ਤੇ ਜੱਗਾ ਸਾਡਾ ਭਰਾ ਤੇ ਨਵ ਕੈਨੇਡਾ ਬੇਗੋਵਾਲ ਕਸਰਾਵਾਂ ਵਾਲੇ ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਨੇ, ਵੱਡਾ ਧੰਨਵਾਦ ਕਰ ਰਿਹਾ। ਰੇਡਾਂ ਪੈ ਰਹੀਆਂ ਨੇ ਵੀ ਜੱਫੇ ਲੱਗ ਰਹੇ ਨੇ ਵੀ ਆਲੋ ਭੱਟੀ ਦਾ ਕਬੱਡੀ ਕੱਪ ਖੇਡਿਆ ਜਾ ਰਿਹਾ। ਰੱਬੇ ਦੀ ਸਾਉਣ ਬੜੀ ਪਿਆਰੀ ਸਾਉਣ ਲੱਗੀ ਹੋਈ ਹੈ, ਇਹਦਾ ਵੀ ਵੱਡਾ ਧੰਨਵਾਦ ਕਰਦਾ। ਚੱਕ ਮਾਈਕ ਤੇ ਕਰ ਕਰ ਖੇਡ ਮੈਦਾਨ ਦੇ ਵਿੱਚ।
ਲਓ ਸਾਹਮਣੇ ਕਬੱਡੀ ਪੈ ਰਹੀ ਹੈ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ। ਉਹ ਦੂਜੇ ਪਾਸੇ ਮੈਨੂੰ ਲੱਗਦਾ ਇਹ ਸੰਘਵਾਲ ਵਾਲਾ ਮੰਨੂ। ਬੱਲੇ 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 ਬੱਲੇ।
ਮੰਨੂ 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 ਸੰਘਵਾਲ, ਮੰਨੂ ਸੰਘਵਾਲ ਤੇ ਧੱਕੇ ਨਾਲ ਮੁੰਡੇ ਨੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ ਕਿ ਧੱਕੇ ਨਾਲ ਕਰੀ ਫਿਰੇ ਹਿੱਕਾਂ ਚੌੜੀਆਂ, ਲੋਕੀ ਜੁੱਤੀ ਨਾਲ ਜਾਣਦੇ ਆ ਹਵਾ ਖੋਰੀਆਂ, ਲਾਗੇ ਮਿਹਨਤਾਂ ਪਹਾੜ ਪੈਂਦੇ ਚੀਰਨੇ, ਉਹ ਬਿਨਾਂ ਗੱਲ ਤੋਂ ਨਹੀਂ ਗੱਲਾਂ ਹੋਣੀਆਂ, ਦੱਸ ਕਰਦਾ ਏ ਮਾਣ ਕਿਹੜੀ ਗੱਲ ਦਾ,
ਇੱਥੇ ਪਰੇ ਤੋਂ ਪਰੇ ਤੋਂ ਪਰੇ ਆ ਦੁਨੀਆ, ਪਰੇ ਤੋਂ ਪਰੇ ਆ ਦੁਨੀਆ।
ਪਰੇ ਆ ਦੁਨੀਆ।
ਹਾਂ, ਪਰੇ ਤੋਂ ਪਰੇ ਦੁਨੀਆ। ਆ ਮੁੰਡਾ ਸਾਲ ਤੇ ਹਰਪਿੰਦਰ ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ ਖੇਡੇਗਾ। ਉਹ ਜੋਗੀ ਹੈ ਕਰੀਮਪੁਰ ਦੀ ਧਰਤੀ ਦਾ, ਟੱਚ ਮਾਰ ਗਿਆ, ਉਹ ਪੁਆਇੰਟ ਰੇਡਰ ਦੇ ਖਾਤੇ ਰਹਾ।
ਇਹ ਕਹਿੰਦੇ ਮੁੰਡਾ ਜਿਹੜਾ ਫੜਿਆ ਆਉਂਦਾ ਨਾ, ਇਹ ਦੁਨੀਆ ਦਾ ਵੱਡਾ ਮੱਲ ਹੈ। ਇਹਨੇ ਟਰੈਕਟਰ ਵੀ ਜਿੱਤਿਆ, ਇਹਨੇ ਕੈਨੇਡਾ ਵੀ ਸਿਰਾ ਕਰਵਾਇਆ। ਉਹ ਮਾਹਲਾਂ ਵਾਲਾ ਸੁੱਖਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਨਸਰਾਲੇ ਵਾਲਿਆ, ਕੀ ਖਿਆਲ ਹੈ ਓਂਕਾਰ? ਧਾਮੀਆਂ ਦਾ ਪੁੱਤਰ ਆ ਮੇਰੇ ਵੀਰੇ, ਪਰ ਆ ਗੱਭਰੂ ਦਾ ਪੰਪ ਵੀ ਦੁਨੀਆ 'ਚ ਮਸ਼ਹੂਰ ਹੈ। ਨੋਨੇ ਜੱਟ ਹੁਣੀ ਕੱਲ ਦੇ ਦਿਨ ਦਾ ਸੱਦਾ ਲਾ ਰਹੇ ਤਲਵਾੜੀਆਂ ਦੀ ਧਰਤੀ ਤੇ।
ਇਹ ਵੱਡਾ ਸਦਾ ਲਾ ਰਹੇ ਨੇ। ਉਧਰ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਦੇ ਸੇਵਾਦਾਰ ਬਗਿਆ, ਉਹ ਵੀ ਆਨੰਦ ਮਾਣ ਰਹੇ ਨੇ ਵੀ ਅੱਜ ਆਲੋ ਭੱਟੀ ਵਾਲਾ ਨੇ ਸਿਰਾ ਕਰਾ ਦਿੱਤਾ।
ਇੱਧਰ ਕਹਿੰਦੇ ਬੱਗਾ ਗਰੀਸ ਵਾਲਾ, ਰੋਹਿਤ ਪੰਡਤ ਗਰੀਸ ਵਾਲਾ, ਉਹ ਵੀ ਕਹਿੰਦੇ ਵੱਡੇ ਮਾਣ ਦੇਣ ਦੇ ਲਈ ਪੁੱਜੇ ਨੇ ਭਰਾ ਹੁਣੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਹਾਂ,
ਏ ਆਓ ਬੱਲੇ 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 ਬੱਲੇ, ਨੰਬਰ ਕਹਿੰਦੇ ਜਾਫੀਆਂ ਦੇ ਖਾਤੇ ਆ ਗਿਆ। ਨਿਤਿਸ਼ ਗਰੀਸ਼, ਗਗਨ ਗਰੀਸ, ਜੱਸਾ ਗਰੀਸ, ਜਸਪਿੰਦਰ ਗਰੀਸ, ਸੁਖ ਰਾਜਪੂਤ, ਦੀਪ ਖਾਨਪੁਰ ਤੇ ਸੁਖ ਗਰੀਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਉਧਰ
ਇਹ ਸ਼ਰਮਾ ਸ਼ਰਮਾ ਬੜਾ ਪਿੰਡ ਹੈ ਮੁੰਡੇ ਦਾ ਵੀ ਜਿੱਥੇ ਦੇ ਗੱਗੂ ਦੇ ਬੜੇ ਚਰਚੇ ਉਹਦੇ ਨਾਲ ਬਰਾ ਦਾ ਏਰੀਆ ਵੀ ਬੜੇ ਪਿੰਡ ਦੀ ਧਰਤੀ ਦਾ ਸ਼ਰਮਾ 2023 ਦੇ ਵਿੱਚ ਇੰਗਲੈਂਡ ਦੀ ਧਰਤੀ ਤੇ ਬਾਅਦ ਤਗੜਾ ਖੇਡਿਆ। ਸਾਥ ਹਾਲ ਲੰਡਨ ਦੀ ਧਰਤੀ ਵੀ ਚਾਰ ਜਾਫੀ ਖੜੇ ਨੇ, ਉਹ ਚੋਟੀ ਦੇ ਜਾਫੀਆਂ ਤੋਂ ਕੌਣ ਜੱਫਾ ਲਾਉਂਦਾ। ਮੇਲਾ ਜਾਲੋ ਭੱਟੀ ਦਾ ਲਾਲਪੁਰੀਆ ਵੀ ਸਿਰੇ ਦੇ ਸਿਰੇ।
ਤੇ ਇਧਰ ਮੇਰੇ ਵੀਰੋ ਸ਼ਰਮੇ ਦਾ ਉਧਰ ਠਾਕਰ ਸੂਰਮ ਜੀ ਕਹਿੰਦੇ ਵੀ ਸਾਨੂੰ ਕਮਲ ਭਾਜੀ ਹੁਣਾਂ ਵੱਲੋਂ, ਪਠਾਨਕੋਟ ਵਾਲੇ ਭਰਾਵਾਂ ਵੱਲੋਂ ਵੀ 21-21 ਹਜ਼ਾਰ ਆਇਆ ਹੈ। ਤੁਹਾਡਾ ਸਤਿਕਾਰ ਬਹੁਤ ਹੈ, ਤੁਸੀਂ ਸਾਡੇ ਕੋਲ ਪੁੱਜੇ, ਪਰ ਆਪਾਂ ਤੁਹਾਡਾ ਸਾਰਿਆਂ ਦਾ ਪਿਆਰ ਐਕਸੈਪਟ ਕੀਤਾ, ਤੁਸੀਂ ਸਾਡੇ ਕੋਲ ਆਏ, ਪਰ ਆਪਾਂ 11-1100 ਹੀ ਰੱਖਾਂਗੇ ਤੁਹਾਡੇ ਪਿਆਰ ਦੀ ਬਦੌਲਤ।
ਪਰ ਤੁਹਾਡਾ ਤੇ ਇੱਥੇ ਪੁੱਜਣਾ ਹੀ ਲੱਖਾਂ ਵਰਗਾ ਪੰਜੇ ਭਾਜੀ। ਸਾਡੇ ਸੋਨੂ ਭਾਜੀ ਰਾਜ ਦਰਬਾਰ ਵਾਲੇ, ਵੱਡਾ ਪਿਆਰ ਸਤਿਕਾਰ ਪੰਜਾਬੀ ਮਾਂ ਬੋਲੀ ਦੇ ਬੋਲਾਂ ਦਾ। ਇਧਰ ਫੋਨ ਦੇ ਉੱਤੇ ਸਨੈਪਚੈਟਾਂ ਵੀ ਬਣੀ ਜਾਂਦੀਆਂ, ਇਹ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਅੱਜ ਦਾ ਸਮਾਂ ਮੇਰੇ ਵੀਰੋ। ਕੋਈ ਮਾਰਦਾ ਮਿਸ ਕਾਲ ਤੇ ਕੋਈ ਸਬੱਬੀ ਕਾਲ ਕਰਦੇ ਐ। ਫੋਨ ਬਣਿਆ ਸੀ ਗੱਲ।
ਨਿਊਜ਼ੀਲੈਂਡ ਸੇਠੀ ਅਮਰੀਕਾ ਤੇ ਕੁਲਵਿੰਦਰ ਸਿੰਘ ਜੀ ਸਰਪੰਚ, ਨਾਲ ਜੱਗਾ ਭਾਜੀ ਤੇ ਨਵ ਕੈਨੇਡਾ ਬਿਗੋਲ ਕਸਰਾਵਾ ਤੇ ਹੀਰਾ ਰੈਲੀ, ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਉਚੇਚੇ ਤੌਰ ਤੇ ਵੱਡੇ ਮਾਨ ਸਨਮਾਨ ਪੁੱਜਦੇ ਕੀਤੇ ਨੇ। ਪਰ ਇਧਰਲੇ ਪਾਸੇ ਟਿੱਬੇ ਵਾਲਾ, ਟਿੱਬੇ ਵਾਲਾ।
ਏ ਆਓ ਬੱਲੇ ਬੱਲੇ ਕਰਾ ਗਿਆ ਉਧਰ ਸਰਦਾਰ ਯੁਵਰਾਜ ਸਿੰਘ ਜੀ ਪੰਜਾਬ ਪੁਲਿਸ ਤੇ ਉਹਨਾਂ ਦੇ ਨਾਲ ਸਾਡੇ ਪੂਰਨ ਕੁਮਾਰ ਜੀ, ਬਹੁਤ ਬਹੁਤ ਧੰਨਵਾਦ ਕਰਦੇ ਆ, ਭੰਗਾਲੇ ਚੌਂਕੀ ਤੋਂ ਸਾਡੇ ਦਰਮਿਆਨ ਆਏ ਨੇ। ਮੈਚ ਚੋਟੀ ਦਾ, ਰਮਜ਼ਾਨ ਅਲੀ ਮੈਨੂੰ ਲੱਗਦਾ ਮਸਲਾ ਜਿੱਤ ਦਾ ਬਣ ਗਿਆ, ਖੰਡਾ ਪੂਰਾ ਖੜਦਾ। ਉਹ ਵੱਡੇ ਬਾਈ ਕਰ ਬੁੱਲੀਆਂ ਕੋਲ ਬਾਈ ਕੋਲ।
ਰਵੀ ਆਲੋ ਭੱਟੀ ਵਾਲਿਆ, ਜ਼ੋਰ ਖਿਡਾਰੀਆਂ ਦਾ ਲੱਗਦਾ ਤੇ ਪਾਣੀ ਬਿੱਟੂ ਕਹਿੰਦੇ ਪੀ ਜਾ ਰਿਹਾ। ਗੱਲਾਂ ਟਿਕਾਣੇ ਲੱਗਿਆ ਆ। ਕਬੱਡੀ ਅੱਜ ਆਲੋ ਭੱਟੀ ਦੀ ਏ ਤੇ ਸਿਰੇ ਦੇ ਮੈਚ ਦੇ ਵੱਡੇ ਚਰਚੇ ਸ਼ੁਰੂ ਹੋਣ। ਚਾਰ ਖੜੇ ਨੇ ਔਰ ਨਾਲ ਮੰਨੂ ਖੜਾ ਤੇ ਨਾਲ ਅਵਤਾਰ ਖੜਾ, ਪਰ ਇਧਰਲੇ ਪਾਸੇ ਨਹੀਂ ਉਹ ਮਰਦਾ, ਨਹੀਂ ਉਹ ਮਰਦਾ। ਇੱਕ ਵਾਰੀ ਚੈਨ ਟੁੱਟੀ ਹੈ। ਨੰਬਰ ਹੋਲਡ, ਹੋਲਡ ਜੀ ਮਨਪ੍ਰੀਤ।
ਨੰਬਰ ਅਵਤਾਰ ਫੌਜੀ, ਅਵਤਾਰ ਫੌਜੀ ਸਾਹਿਬ ਧੰਨਵਾਦ ਹੈ।
ਆਓ
ਲਓ ਸਾਹਮਣੇ ਕਬੱਡੀ ਪਾਉਣ ਲਈ ਕਹਿੰਦੇ ਗੱਭਰੂ ਫੇਰ ਤਿਆਰ ਬਰ ਤਿਆਰ ਹੈ ਕਿ ਪੱਟਾਂ ਦੇ ਨਾਲ ਪੱਟ ਨੇ ਖੇਡੇ।
ਸਾਰਿਆਂ ਜਦੋਂ ਹੱਥ ਨਹੀਂ ਪੈਂਦੇ,
ਉਹ ਕਿਹੜੇ ਪਿੰਡ ਦੇ ਗੱਭਰੂ
ਲੋਕੀ ਉਂਗਲਾਂ ਕਰ ਕਰ ਪੁੱਛਦੇ ਨੇ।
ਜਦ ਗੱਜ ਗੱਜ ਚੌੜੀਆਂ ਛਾਤੀਆਂ ਵਿੱਚ ਮੈਦਾਨ ਦੇ ਬੁੱਕਦੇ ਆ।
ਇਹ ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨ ਦੇ ਬੁੱਕਦੇ ਨੇ, ਗੱਜ ਗੱਜ ਚੌੜੀਆਂ ਛਾਤੀਆਂ ਦੇ ਕਿ ਖਾਦੇ ਨੇ ਬਦਾਮ ਜੀ ਨੇ ਮੰਗਣਾ, ਉਸੇ ਨੇ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲ ਸੱਚੀਆਂ, ਖਾਧੀਆਂ ਖੁਰਾਕਾਂ ਕਮਾਉਣੀਆਂ ਜੀ।
ਮੈਚ ਮਨਪ੍ਰੀਤ ਸਮਾਪਤ। ਜੇ ਮੈਚ ਵਧੀਆ ਲੱਗਾ ਤਾੜੀ ਮਾਰੋ ਯਾਰ ਇੱਕ ਵਾਰੀ ਖੁੱਲ ਕੇ ਜ਼ੋਰਦਾਰ। ਆਹ ਵੀ ਕਸੀਰਪੁਰ ਜੀ ਜਿੰਨਾਂ ਨੇ ਤਾੜੀ ਮਾਰੀ ਹੈ, ਕਿਹੜੇ ਤਿੰਨ ਲੱਗੇ ਹੋਏ ਕਿੰਨੇ ਟਿੱਬੇ ਵਾਲੇ ਦੇ ਵੱਡੇ ਲਾਲਪੁਰੀਆ ਤਿੰਨ ਜੱਫੇ ਹੋ ਗਏ। ਬੁੱਗਾ ਗਰੀ ਜੀ, ਰੋਹਿਤ ਮੰਡਲ ਗਰੀ ਜੀ, ਅਮਨ ਜੀ 2 2100 ਰੁਪਇਆ ਵੱਡੇ 3100 31।